ਧੰਨ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਕਿੰਨੀ ਉਮਰ ਦੇ ਵਿੱਚ janeyu ਪਾਉਣ ਤੋਂ ਨਾਂਹ ਕਰ ਦਿੱਤੀ ਤੇ ਕਿਉਂ ਕਰ ਦਿੱਤੀ? ਇਹ ਸਵਾਲ ਵੀ ਬੜਾ ਜ਼ਰੂਰੀ ਬਣਦਾ ਹੈ ਕਿ ਅਸੀਂ ਸਾਰੇ ਨੇ ਪੜ੍ਹਿਆ ਸੁਣਿਆ ਕਿ ਗੁਰੂ ਨਾਨਕ ਸਾਹਿਬ ਜੀ ਨੇ janeyu ਪਾਉਣ ਤੋਂ ਨਾਂਹ ਕਰ ਦਿੱਤੀ, ਪਰ ਜੇ ਸਾਨੂੰ ਕੋਈ ਇਹ ਸਵਾਲ ਕਰਦਾ ਆ, ਕੋਈ ਦੂਜੇ ਧਰਮ ਦਾ ਬੰਦਾ, ਕਿੰਨੀ ਉਮਰ 'ਚ ਕੀਤੀ, ਤੇ ਫਿਰ ਸਾਡੇ ਕੋਲ ਕੀ ਉੱਤਰ ਹੋਣਾ ਚਾਹੀਦਾ? ਉੱਤਰ ਤਾਂ ਸਾਡੇ ਕੋਲ ਲੱਭਣਾ ਹੀ ਚਾਹੀਦਾ। ਫਿਰ ਤੁਹਾਡੇ ਵਰਗੇ ਸੱਜਣ ਕਹਿੰਦੇ ਨੇ ਕਿ ਜਿਵੇਂ ਅੱਜ ਦੇ ਸਮੇਂ 'ਚ ਸਿੱਖ ਜਿਹੜੇ ਲੋਕ ਨੇ ਆਪਣੇ ਬੱਚੇ ਦੀ ਦਸਤਾਰਬੰਦੀ ਜਦੋਂ ਵੀ ਕਰਨੀ ਹੋਵੇ ਚੌਦਾਂ ਪੰਦਰਾਂ ਸਾਲਾਂ ਦੀ ਉਮਰ 'ਚ ਕਰਦੇ ਨੇ ਕਿ ਦਸਤਾਰਬੰਦੀ ਦੀ ਉਮਰ ਹੁੰਦੀ ਆ ਚੌਦਾਂ ਪੰਦਰਾਂ ਸਾਲ। ਕਿਹਾ ਜਾਂਦਾ ਕਿ ਉਸ ਸਮੇਂ ਦੇ ਮੁਤਾਬਕ ਜਿਹੜਾ janeyu ਪਾਉਣ ਦੀ ਰਸਮ ਹੁੰਦੀ ਸੀ ਉਹਦੀ ਸਮਾਂ ਹੁੰਦਾ ਸੀ ਨੌ ਤੋਂ ਗਿਆਰਾਂ ਸਾਲ, ਯਾਨੀ ਕਿ ਨੌ ਤੋਂ ਸ਼ੁਰੂ ਕਰਨੀ ਤੇ ਗਿਆਰਾਂ ਸਾਲ। ਤੇ ਇਤਿਹਾਸਕਾਰਾਂ ਦੇ ਬਹੁਤਿਆਂ ਦਾ ਮੱਤ ਹੈ ਕਿ ਨੌ ਸਾਲ ਦੀ ਉਮਰ ਦੇ ਵਿੱਚ janeyu ਪਾਉਣ ਦੀ ਜਿਹੜੀ ਇਹ ਰਸਮ ਜਿਹੜੀ ਸ਼ੁਰੂ ਕੀਤੀ ਗਈ। ਤੁਸੀਂ ਇਹ ਵੀ ਜਾਣਦੇ ਹੋ ਕਿ ਗੁਰੂ ਨਾਨਕ ਸਾਹਿਬ ਜੀ ਜਿਹੜੇ ਪਿਤਾ ਜੀ ਸਨ ਕਲਿਆਣ ਦਾਸ ਚੰਦ ਬੇਦੀ, ਜਿਨ੍ਹਾਂ ਦਾ ਪੁਰਾਤਨ ਪਿੰਡ ਜਿਹੜਾ ਹੈਗਾ ਸੀ ਡੇਰਾ ਬਾਬਾ ਲਾਹੌਰ ਭੱਟੇ ਵਿੰਡ, ਜੋ ਤਰਨ ਤਾਰਨ ਦੇ ਲਾਗੇ ਆ, ਤਾਂ ਉਹਦੇ ਲਾਗੇ ਹੀ ਇੱਕ ਪਿੰਡ ਆ ਜਾਮਾ ਰਾਏ, ਜਿਹਨੂੰ ਰਾਏ ਭੋਏ ਦੀ ਤਲਵੰਡੀ ਵੀ ਕਿਹਾ ਜਾਂਦਾ ਆ। ਤੇ ਰਾਏ ਭੋਏ ਦੀ ਤਲਵੰਡੀ ਦਾ ਹੀ ਪੁਰੋਹਿਤ ਜਿਹੜਾ ਸੀ ਹਰਦਿਆਲ, ਜਿਹਦਾ ਨਾਂ ਸੀ ਹਰਦਿਆਲ। ਹੁਣ ਪੁਰੋਹਿਤ ਉਹਨੂੰ ਸ਼ਬਦ ਵਰਤਿਆ ਜਾਂਦਾ ਸੀ ਜਿਹੜਾ ਧਾਰਮਿਕ ਰਸਮਾਂ ਰਿਵਾਜਾਂ ਕਰਦਾ ਹੋਵੇ। ਜਿਵੇਂ ਮੰਨ ਲਓ ਕੋਈ ਸਿੱਖ ਆ ਤਾਂ ਉਹਨਾਂ ਦੇ ਘਰਾਂ 'ਚ ਗ੍ਰੰਥੀ ਸਿੱਖ ਹੀ ਆ ਕੇ ਅਰਦਾਸ ਬੇਨਤੀ ਰਜੋਈ ਕਰਦੇ ਨੇ ਆਪਣੇ ਆਪਣੇ ਧਰਮ ਦੇ ਮੁਤਾਬਕ, ਹਨਾ, ਜਿੱਦਾਂ ਮਤਲਬ ਸਿੱਖ ਕਰਦੇ ਨੇ। ਜੇ ਕੋਈ ਹਿੰਦੂ ਵੀਰ ਨੇ ਜਾਂ ਕੋਈ ਮੁਸਲਮਾਨ ਵੀਰ ਨੇ ਜਾਂ ਕੋਈ ਹੋਰ ਧਰਮ ਦੇ ਵੀਰ ਨੇ, ਉਹ ਉਹਨਾਂ ਦਾ ਵੀ ਆਪਣਾ ਆਪਣਾ ਹੀ ਇੱਕ ਧਾਰਮਿਕ ਆਗੂ ਹੁੰਦਾ ਆ ਜੋ ਉਹਨਾਂ ਦੀਆਂ ਧਾਰਮਿਕ ਰਸਮਾਂ ਨੂੰ ਪੂਰਾ ਕਰਦਾ ਆ। ਤੇ ਜਿਹੜੇ ਇਹ ਪੁਰੋਹਿਤ ਸਨ, ਇਹਨਾਂ ਦਾ ਕੰਮ ਹੁੰਦਾ ਸੀ ਧਾਰਮਿਕ ਰਸਮਾਂ ਨੂੰ ਪੂਰਾ ਕਰਨਾ। ਤੇ ਸਤਿਕਾਰਯੋਗ ਹਰਦਿਆਲ ਜੀ ਜਿਹੜੇ ਸਨ ਉਦੋਂ ਪੁਰੋਹਿਤ ਸਨ। ਕਿਹਾ ਜਾਂਦਾ ਕਿ ਬਾਬੇ ਨਾਨਕ ਦਾ ਜਿਹੜੇ ਫਾਦਰ ਸਾਹਿਬ ਸਨ ਕਾਫੀ ਅਮੀਰ ਵੀ ਸਨ, ਕਿਉਂਕਿ ਉਹ ਪਟਵਾਰੀ ਵੀ ਸਨ ਤੇ ਨਾਮ ਵੀ ਉਹਨਾਂ ਦਾ ਕਾਫੀ ਜ਼ਿਆਦਾ ਸੀ ਇਲਾਕੇ ਦੇ ਵਿੱਚ। ਤਾਂ ਉਹਨਾਂ ਨੇ ਫਿਰ ਕਾਫੀ ਭੈਣ ਭਰਾ ਸੱਦੇ ਵੀ ਹੋਣਗੇ, ਤੁਸੀਂ ਇਹ ਵੀ ਜਾਣਦੇ ਹੋ। ਤੇ ਜਦੋਂ ਬਹੁਤ ਸਾਰੇ ਭੈਣ ਭਰਾ ਸੱਦੇ ਤੇ ਹਰਦਿਆਲ ਜੀ ਨੇ ਆ ਕੇ ਜਿਹੜਾ ਸੀ ਗੁਰੂ ਨਾਨਕ ਸਾਹਿਬ ਜੀ ਨੂੰ ਜਿਹੜਾ janeyu ਪਾਉਣਾ ਸ਼ੁਰੂ ਕਰ ਦਿੱਤਾ। ਹੁਣ ਜੇ ਕੋਈ ਪੁੱਛ ਲੇ janeyu ਕੀ ਹੁੰਦਾ ਸੀ ਤੇ ਕਿੰਨਿਆਂ ਧਾਗਿਆਂ ਦਾ ਹੁੰਦਾ ਸੀ, ਤਾਂ ਸਵਾਲਾਂ ਦੇ ਜਵਾਬ ਤੇ ਸਾਨੂੰ ਦੇਣੇ ਹੀ ਪੈਣਗੇ। ਜਿਹੜਾ ਉਹ ਕਿਹਾ ਜਾਂਦਾ ਕਿ ਜਿਹੜਾ janeyu ਹੁੰਦਾ ਸੀ ਉਹ 'ਚ ਸੱਤ ਧਾਗੇ ਪਾਏ ਜਾਂਦੇ ਸਨ, ਗੋਲ-ਗੋਲ ਕਰਕੇ ਸੱਤ ਵਾਰੀ ਕਿਸੇ ਧਾਗੇ ਨੂੰ ਘੁਮਾਇਆ ਜਾਂਦਾ ਸੀ, ਉਹਨਾਂ ਦੀ ਗਿਣਤੀ ਸੱਤ ਹੁੰਦੀ ਸੀ ਤੇ ਸੱਤ ਧਾਗਿਆਂ ਦਾ janeyu ਬਣਦਾ ਸੀ। ਤਾਂ ਫਿਰ ਉਹਨੂੰ ਜਿਹੜਾ ਸੀ ਉਹ ਉਹ ਉਸ ਸਮੇਂ ਦੇ ਮੁਤਾਬਕ ਜਿਹੜਾ ਸੀ ਉਸ ਇਨਸਾਨ ਦੇ, ਉਸ ਬੱਚੇ ਦੇ, ਉਹ ਵਿਅਕਤੀ ਨੂੰ ਪਾ ਦਿੰਦੇ ਸਨ। ਜਿਵੇਂ ਇੱਥੇ ਹਰਦਿਆਲ ਜੀ ਉਹਨਾਂ ਨੇ ਬਾਬੇ ਨਾਨਕ ਲਈ ਬਣਾਇਆ। ਹੁਣ ਜਦੋਂ janeyu ਬਣਾ ਰਿਹਾ ਸੀ ਤੇ ਬਾਬਾ ਨਾਨਕ ਕਹਿ ਰਹੇ ਕਿ ਮੁਸਕਰਾ ਰਹੇ ਸਨ, ਹੱਸ ਰਹੇ ਸਨ ਵੀ ਇਹ ਕੀ ਹੋ ਰਿਹਾ। ਤੇ ਹਰਦਿਆਲ ਜੀ ਨੇ ਬਾਬੇ ਨਾਨਕ ਬਾਰੇ ਬਹੁਤ ਕੁਝ ਸੁਣਿਆ ਸੀ ਪਹਿਲਾਂ ਹੀ, ਕਿ ਉਹਨਾਂ ਨੂੰ ਪਤਾ ਸੀ ਕਿ ਗੁਰੂ ਨਾਨਕ ਸਾਹਿਬ ਇੱਕ ਰੱਬੀ ਰੂਹ ਨੇ, ਸ਼ਖਸੀਅਤ ਨੇ, ਰੱਬ ਨੇ। ਤਾਂ ਫਿਰ ਜਦੋਂ ਕਿਹਾ ਜਾਂਦਾ ਕਿ ਹਰਦਿਆਲ ਜੀ ਲੱਗੇ janeyu ਪਾਉਣ, ਤਾਂ ਬਾਬੇ ਨਾਨਕ ਨੇ ਹੱਥ ਉੱਚਾ ਕਰਤਾ। ਉਹਨਾਂ ਨੇ ਫਿਰ ਕਿਹਾ ਵੀ ਇਹ janeyu ਨਹੀਂ ਪਾਉਣਾ। ਜਿਹੜੇ ਸਵਾਲ ਜਵਾਬ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਬਾਬੇ ਨਾਨਕ ਨੇ ਕੀ ਸਵਾਲ ਕੀਤੇ ਤੇ ਹਰਦਿਆਲ ਜੀ ਨੇ ਕੀ ਜਵਾਬ ਦਿੱਤੇ। ਜਦੋਂ ਸਾਰੇ ਭੈਣ ਭਰਾ ਉੱਥੇ ਇਕੱਠੇ ਹੋ ਗਏ, ਜਦੋਂ ਬਾਬਾ ਨਾਨਕ ਨੇ ਨਾਂਹ ਕਰ ਦਿੱਤੀ ਕਿ ਮੈਨੂੰ ਇਹ janeyu ਨਹੀਂ ਚਾਹੀਦਾ ਕਿ ਜਿਹੜਾ ਨਾ ਤਾਂ ਗਲੇ ਨਾ ਸੜੇ ਨਾ ਹੀ ਉਹ ਕੁਛ ਵੀ ਹੋਵੇ, ਨਾ ਉਹਨੂੰ ਮੈਲ ਲੱਗੇ, ਮੈਨੂੰ ਤਾਂ ਉੱਦਾਂ ਦਾ janeyu ਚਾਹੀਦਾ। ਤੇ ਹੱਥ ਜੋੜ ਕੇ ਹਰਦਿਆਲ ਜੀ ਖਲੋ ਗਏ ਕਿ ਧੰਨ ਹੋ ਪਰਮਾਤਮਾ, ਤੁਸੀਂ ਤਾਂ ਮੈਨੂੰ ਦਰਸ਼ਨ ਦੀਦਾਰ ਦੇ ਕੇ, ਤੁਸੀਂ ਮੇਰੇ ਸਵਾਲਾਂ ਦੇ ਜਵਾਬ ਦੇ ਕੇ ਮੈਨੂੰ ਇੰਨਾ ਵਧੀਆ ਕਰ ਦਿੱਤਾ ਕਿ ਮੈਂ ਤ੍ਰਿਪਤ ਹੋ ਗਿਆ, ਮੈਂ ਖੁਸ਼ ਹੋ ਗਿਆ। ਇਸ ਤਰ੍ਹਾਂ ਨੌ ਸਾਲ ਦੀ ਉਮਰ ਦੇ ਵਿੱਚ ਹੀ ਧੰਨ ਧੰਨ ਗੁਰੂ ਨਾਨਕ ਸਾਹਿਬ ਜੀ ਨੇ janeyu ਪਾਉਣ ਵਾਲੀ ਰਸਮ ਦਾ ਖੰਡਨ ਕੀਤਾ ਕਿ ਇਹ ਧਾਗੇ ਤਾਂ ਗਲ ਵੀ ਜਾਣੇ, ਸੜ ਵੀ ਜਾਣੇ, ਮੈਲੇ ਵੀ ਹੋ ਜਾਣੇ, ਤਾਂ ਇਸਨਾਂ ਚੀਜ਼ਾਂ ਤੋਂ ਸਾਡੇ ਕੋਲ ਜਵਾਬ ਜ਼ਰੂਰ ਹੋਣੇ ਚਾਹੀਦੇ ਨੇ। ਇਹ ਰਸਮਾਂ ਜਿਹੜੀਆਂ ਨੇ ਬਾਬੇ ਨਾਨਕ ਦੇ ਪਿੰਡ, ਜੋ ਉਹਨਾਂ ਦਾ ਪਿੰਡ ਜਿਹੜਾ ਡੇਰਾ ਬਾਬਾ ਲਾਹੌਰ, ਉੱਥੋਂ ਦੀਆਂ ਨੇ। ਸਾਨੂੰ ਇਹ ਵੀ ਪਤਾ ਹੋਣਾ ਚਾਹੀਦਾ। ਅਸੀਂ ਸਾਰਾ ਕੁਝ ਸੁਣਿਆ, ਪੜ੍ਹਿਆ ਕਿਤਾਬਾਂ 'ਚ, ਲੇਕਿਨ ਸਾਡੇ ਇਤਿਹਾਸਕਾਰਾਂ ਨੇ ਜਾਂ ਸਾਡੀਆਂ ਸਰਕਾਰਾਂ ਨੇ ਜਾਂ ਜਿਨ੍ਹਾਂ ਦੀਆਂ ਜ਼ਿੰਮੇਵਾਰੀਆਂ ਸੀ, ਉਹਨਾਂ ਨੇ ਡੇਟ ਬਾਉਂਡ ਨਹੀਂ ਲਿਖਿਆ, ਉਹਨਾਂ ਦਾ ਪਿੰਡ ਨਹੀਂ ਲਿਖਿਆ। ਇਹ ਘਟਨਾ ਆਪਾਂ ਸਾਰਿਆਂ ਸੁਣੀ, ਕਿੱਥੇ ਵਾਪਰੀ ਇਹ ਨਹੀਂ ਕਦੀ ਸੁਣੀ। ਤੇ ਜੇ ਸਾਨੂੰ ਪੁੱਛ ਲਏ ਤਾਂ ਅਸੀਂ ਘੱਟੋ ਘੱਟ ਦੱਸਣ ਜੋਗੇ ਤਾਂ ਹੋਈਏ, ਸਾਡੇ ਬੱਚੇ ਦੱਸਣ ਜੋਗੇ ਤਾਂ ਹੋਣ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।